ਪੰਜਾਬ ਦੀ ਜਰਖੇਜ਼ ਧਰਤੀ, ਜਿਹਨੇ ਕਈ ਜੰਗਾਂ ਝੱਲੀਆਂ ਨੇ, ਚਾਹੇ ਅੰਗਰੇਜ਼ਾਂ ਦਾ ਦੌਰ ਹੋਵੇ, ਮੁਗਲਾਂ ਦਾ ਦੌਰ ਹੋਵੇ ਤੇ ਹੁਣ ਭਾਵੇਂ ਭਾਰਤ ਤੇ ਪਾਕਿਸਤਾਨ ਦਾ ਦੌਰ ਹੈ, ਜੰਗਾਂ ਹਮੇਸ਼ਾ ਪੰਜਾਬ ਨੇ ਆਪਣੀ ਛਾਤੀ ਤੇ ਝੱਲੀਆਂ ਨੇ। ਪੰਜਾਬ ਦੀ ਐਸੀ ਜਰਖੇਜ਼ ਮਿੱਟੀ ਹੈ, ਇੱਥੋਂ ਸਿੰਘ, ਸੂਰਮੇ, ਯੋਧੇ, ਸੂਰਵੀਰ, ਬਲੀ ਪ੍ਰਾਪਤ ਜਿਹੜੇ ਨੇ ਪੈਦਾ ਹੋਏ ਨੇ। ਐਸੇ ਯੋਧੇ ਪੈਦਾ ਹੋਏ ਜਿਨ੍ਹਾਂ ਨੇ ਪੰਜਾਬ ਦੀ, ਦੇਸ਼ ਦੀ, ਕੌਮ ਦੀ ਪਿੱਠ ਨਹੀਂ ਲੱਗਣ ਦਿੱਤੀ, ਸ਼ਹਾਦਤਾਂ ਪ੍ਰਾਪਤ ਕਰ ਲਈਆਂ ਤੇ ਦੁਸ਼ਮਣਾਂ ਦੇ ਛੱਕੇ ਛੁਡਾ ਦਿੱਤੇ, ਉਹਨਾਂ ਨੂੰ ਲੋਹੇ ਦੇ ਚੰਨੇ ਚਬਾ ਦਿੱਤੇ। ਸਵਾਗਤ, ਮੈਂ ਹਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ NRI today ਦੇ ਨਾਲ ਤੇ ਅੱਜ ਅਸੀਂ ਖਾਸ ਚਰਚਾ ਕਰਨ ਜਾ ਰਹੇ ਹਾਂ ਮੌਜੂਦਾ ਸਮੇਂ ਦੇ ਜੋ ਯੁੱਧ ਵਰਗੇ ਹਾਲਾਤ ਬਣ ਚੁੱਕੇ ਨੇ, ਯੁੱਧ ਛਿੜ ਚੁੱਕਾ ਹੈ, ਜੰਗ ਛਿੜ ਚੁੱਕੀ ਹੈ, ਪਰ ਉੱਥੇ ਹੀ ਕੁਝ ਲੋਕ ਐਸੇ ਨੇ ਜਿਹੜੇ ਮੁਨਾਫਾਖੋਰੀ ਵੱਲ ਵੱਧ ਰਹੇ ਨੇ। ਉਹ ਇਸ ਤਰ੍ਹਾਂ ਲੱਗ ਰਿਹਾ ਕਿ ਜਿਵੇਂ ਪਾਕਿਸਤਾਨ ਦਾ ਸਾਥ ਦੇ ਰਹੇ ਹੋਣ, ਆਪਣੇ ਦੇਸ਼ ਵਾਸੀਆਂ ਨੂੰ ਲੁੱਟ ਰਹੇ ਨੇ। ਤੇ ਨਾਲ ਦੇ ਨਾਲ ਹੀ ਕੁਝ ਲੋਕ ਐਸੇ ਵੀ ਨੇ ਜਿਨ੍ਹਾਂ ਨੂੰ ਫੌਜ ਦੀ ਕੁਰਬਾਨੀ ਦਾ, ਫੌਜੀਆਂ ਦੀ ਇਸ ਜਜ਼ਬੇ ਦਾ ਜ਼ਿਆਦਾ ਪਤਾ ਨਹੀਂ ਹੈ। ਉਹ ਮੋਬਾਈਲਾਂ ਦੇ ਉੱਤੇ ਬਿਜੀ ਨੇ, ਆਪਣੇ ਕੰਮਾਂ 'ਚ ਬਿਜੀ ਨੇ, ਆਪਣੇ ਰੁਝੇਵਿਆਂ 'ਚ ਬਿਜੀ ਨੇ। ਉਹਦੇ ਉੱਤੇ ਖੁੱਲ੍ਹ ਕੇ ਚਰਚਾ ਕਰਾਂਗੇ। ਸਾਡੇ ਨਾਲ ਨੇ ਮਜ਼ਬੂਤ ਰਾਸ਼ਟਰ ਸੰਗਠਨ ਦੇ ਕੌਮੀ ਪ੍ਰਧਾਨ ਜੋਗਿੰਦਰ ਅੰਗੁਰਾਲਾ ਜੀ। ਅੰਗੁਰਾਲਾ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ।
ਮੈਂ NRI today TV channel ਦੇ ਮਾਧਿਅਮ ਰਾਹੀਂ ਰਛਪਾਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਅੱਜ ਮੈਨੂੰ ਆਪਣੇ ਸਟੂਡੀਓ 'ਚ ਮੌਕਾ ਦਿੱਤਾ। ਅੱਜ ਦੇਸ਼ 'ਤੇ ਉਹ ਸਮਾਂ ਆ ਗਿਆ ਹੈ ਕਿ ਸਾਰੇ ਹੀ 140 ਕਰੋੜ ਤੋਂ ਵੱਧ ਭਾਰਤੀਆਂ ਨੂੰ ਦੇਸ਼ ਨਾਲ ਖੜ੍ਹਨ ਦੀ ਲੋੜ ਹੈ, ਕਿਉਂਕਿ ਇਹ ਸਮਾਂ ਕਦੇ ਕਦੇ ਆਉਂਦਾ ਹੈ, ਉਹਦੇ ਪਰਖ ਹੁੰਦੀ ਹੈ ਕਿ ਕਿਹੜਾ ਸੱਚਾ ਹਿੰਦੁਸਤਾਨੀ ਹੈ, ਕੌਣ ਦੇਸ਼ ਦੇ ਨਾਲ ਖੜ੍ਹਦਾ ਹੈ ਅਤੇ ਕੌਣ ਦੇਸ਼ ਦੇ ਨਾਲ ਗੱਦਾਰੀ ਕਰਦਾ ਹੈ। ਅੱਜ ਦੇ ਮੌਕੇ 'ਤੇ ਮੈਂ ਸਮੂਹ ਭਾਰਤੀਆਂ ਨੂੰ ਅਤੇ ਖਾਸ ਕਰਕੇ ਪੰਜਾਬੀਆਂ ਨੂੰ, ਜਿਹੜੇ ਪੰਜਾਬੀ ਵੀਰ, ਜਿਹੜੇ ਪੰਜਾਬੀ ਲੋਕ ਨਾ ਤਾਂ ਕਿਸੇ ਤੋਂ ਡਰਦੇ ਨੇ ਅਤੇ ਨਾ ਹੀ ਝੱਕਦੇ ਨੇ, ਔਰ ਜਦੋਂ ਵੀ ਕੁਰਬਾਨੀ ਦੇਣੀ ਪੈਂਦੀ ਹੈ ਉਹ ਸਭ ਤੋਂ ਅੱਗੇ ਹੁੰਦੇ ਨੇ, ਉਹਨਾਂ ਨੂੰ ਬੜੀ ਜ਼ੋਰਦਾਰ ਅਪੀਲ ਕਰਾਂਗਾ ਕਿ ਉਹ ਇਸ ਮਾਹੌਲ ਦੇ ਵਿੱਚ ਸਭ ਤੋਂ ਪਹਿਲਾਂ ਫੌਜੀਆਂ ਦੇ ਨਾਲ ਖੜ੍ਹਨ, ਆਪਣੀ ਭਾਰਤੀ ਸੈਨਾ ਦੇ ਨਾਲ ਖੜ੍ਹਨ। ਭਾਰਤੀ ਸੈਨਾ ਨੂੰ ਮੈਂ ਸਲੂਟ ਕਰਦਾ ਹਾਂ, ਸਲਾਮ ਕਰਦਾ ਹਾਂ, ਜੋ ਬਾਰਡਰ 'ਤੇ ਖੜ੍ਹ ਕੇ ਸਾਡੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰ ਰਹੇ ਨੇ ਔਰ ਦੁਸ਼ਮਣਾਂ ਦਾ ਮੂੰਹ ਤੋੜ ਜਵਾਬ ਦੇ ਰਹੇ ਨੇ। ਮੈਂ ਉਹਨਾਂ ਨੂੰ ਸਲੂਟ ਕਰਦਾ ਹਾਂ।
ਅੰਗੁਰਾਲਾ ਜੀ, ਦੁਸ਼ਮਣ ਇਸ ਵੇਲੇ ਬਹੁਤ ਤਰ੍ਹਾਂ ਦੀਆਂ ਚਾਲਾਂ ਚੱਲ ਰਿਹਾ ਪਰ ਨਾਕਾਮ ਹੋ ਰਿਹਾ। ਸਾਡੇ ਯੋਧੇ ਜਿਹੜੇ ਨੇ, ਜਿੱਥੇ ਬਲਸ਼ਾਲੀ ਨੇ ਨਾ, ਉੱਥੇ ਤੇਜਸਵੀ ਵੀ ਨੇ, ਤਪਸਵੀ ਵੀ ਨੇ। ਇਸ ਵੇਲੇ ਉਹਨਾਂ ਦਾ ਜਿਹੜਾ ਦਾਇਰਾ ਸੀ ਨਾ ਟੈਕਨੀਕ ਦਾ, ਨਵੀਂ ਊਰਜਾ ਦਾ ਤੇ ਨਵੀਆਂ ਜਿਹੜੀਆਂ ਸਾਡੇ ਕੋਲ ਤਕਨੀਕਾਂ ਨੇ, ਉਹਦਾ ਉਹ ਅੰਦਾਜ਼ਾ ਹੀ ਨਹੀਂ ਸੀ ਪਾਕਿਸਤਾਨ ਨੂੰ, ਔਰ ਪਾਕਿਸਤਾਨ ਨੂੰ ਨਿਸਤੋ ਨਾਬੂਦ ਕਰ ਦੇਣਾ, ਉਹਦੀਆਂ ਇੰਨੀਆਂ ਆਈਆਂ ਹੋਈਆਂ ਮਿਜ਼ਾਈਲਾਂ ਨੂੰ ਹਵਾ ਦੇ ਵਿੱਚ ਹੀ ਢੇਰ ਕਰ ਦੇਣਾ, ਮਿੱਟੀ ਕਰ ਦੇਣਾ, ਔਰ ਉਹਨਾਂ ਵੱਲੋਂ ਬੁਜ਼ਦਿਲਾਂ ਵਾਂਗ ਪਾਕਿਸਤਾਨ ਜਿਹੜੇ ਨੇ ਨਾ, ਉਹ ਬੁਜ਼ਦਿਲਾਂ ਵਾਂਗ ਫਿਰ ਹਮਲੇ ਤੇ ਹਮਲਾ ਕਰ ਰਹੇ ਨੇ, ਪਰ ਉਹਨਾਂ ਦੇ ਪੱਲੇ ਕੁਝ ਨਹੀਂ ਪੈ ਰਿਹਾ। ਪਰ ਨਾਲ ਦੀ ਨਾਲ ਅਸੀਂ ਇਹ ਜ਼ਰੂਰ ਚਾਹਾਂਗੇ ਕਿ ਜਿਹੜੇ ਹੁਣ ਸਾਡੇ ਦੇਸ਼ ਦੇ ਜਵਾਨ ਆਪਣੀ ਜਾਨ ਤੇ ਖੇਡਣ ਲਈ, ਆਪਣੇ ਖੂਨ ਵਹਾਉਣ ਦੇ ਲਈ ਤਿਆਰ ਨੇ, ਬਾਰਡਰਾਂ ਤੇ ਡਟ ਚੁੱਕੇ ਨੇ, ਮੋਰਚਿਆਂ ਦੇ ਵਿੱਚ ਬੈਠੇ ਹੋਏ ਨੇ, ਔਰ ਹਰ ਤਰੀਕੇ ਦੇ ਨਾਲ ਉਹ ਚਾਹੁੰਦੇ ਨੇ ਕਿ ਦੁਸ਼ਮਣ ਆਵੇ ਤਾਂ ਫਿਰ ਆਰ ਪਾਰ ਦੀ ਜੰਗ ਹੋ ਹੀ ਜਾਵੇ। ਉਸ ਮੌਕੇ ਗੋਲੀਆਂ ਵੀ ਚੱਲਣੀਆਂ ਨੇ, ਵਰ੍ਹਨੀਆਂ ਵੀ ਨੇ, ਬੰਬ ਵੀ ਡਿੱਗਣੇ ਨੇ ਤੇ ਸਾਡੇ ਸੂਰਮਿਆਂ ਦਾ ਲਹੂ ਵੀ ਡੁੱਲਣਾ ਹੈ। ਉਸ ਸਮੇਂ ਸਾਡੀ ਫੌਜ ਨੂੰ ਇੱਕ ਬਹੁਤ ਵੱਡੀ ਜਿਹੜਾ ਦਾਨ ਹੈ ਨਾ, ਉਹਦੀ ਲੋੜ ਹੈ, ਉਹ ਹੈਗਾ ਖੂਨਦਾਨ, ਸੋ ਲਹੂ ਦਾ ਦਾਨ। ਸੋ ਉਹਨਾਂ ਨੇ ਉੱਥੇ ਡੋਲਣਾ ਹੈ, ਤੁਸੀਂ ਕੀ ਕਰੋਗੇ?
ਇਹਦੇ ਲਈ ਪਹਿਲਾਂ ਹੀ ਜਿਹੜੀ ਯੋਜਨਾ ਬਣਾਈ ਜਾ ਚੁੱਕੀ ਹੈ, ਇੱਕ ਬਹੁਤ ਵੱਡਾ ਖੂਨਦਾਨ ਮਹਾਂਦਾਨ ਕੈਂਪ ਲਗਾਇਆ ਜਾ ਰਿਹਾ। ਉਹ ਖੂਨਦਾਨ ਅਸੀਂ ਸਿਵਲ ਹਸਪਤਾਲ ਬਟਾਲਾ, ਸਿਵਲ ਹਸਪਤਾਲ ਗੁਰਦਾਸਪੁਰ ਅਤੇ ਲੋੜ ਪੈਣ 'ਤੇ ਪ੍ਰਾਈਵੇਟ ਹਸਪਤਾਲਾਂ ਵਿੱਚ ਵੀ ਉਹ ਪ੍ਰੋਵਾਈਡ ਕੀਤਾ ਜਾਵੇਗਾ। ਉਸ ਖੂਨਦਾਨ ਦੇ ਲਈ ਸ਼੍ਰੀ ਰਵੀ ਸ਼ਰਮਾ ਜੀ, ਸ਼੍ਰੀ ਰਜੀਵ ਵਿਗ ਜੀ, ਡਾਕਟਰ ਲਖਬੀਰ ਸਿੰਘ ਭਾਗੋਵਾਲੀਆ ਜੀ, ਸ਼੍ਰੀ ਲਵਲੀ ਕੁਮਾਰ ਜੀ ਔਰ ਇਸ਼ੂ ਰਾਂਚਲ ਜੀ, ਇਹਨਾਂ ਦੀ ਇੱਕ ਟੀਮ ਬਣਾਈ ਗਈ ਹੈ। ਇਹ ਸਾਰੀ ਟੀਮ ਮਿਲ ਕੇ ਕੰਮ ਕਰੇਗੀ ਔਰ ਅਸੀਂ ਆਪਣੇ ਇਲਾਕਾ ਵਾਸੀਆਂ ਨਾਲ ਇਹ ਵਾਅਦਾ ਕਰਦੇ ਹਾਂ ਕਿ ਅਸੀਂ 500 ਤੋਂ ਵੱਧ ਯੂਨਿਟ ਖੂਨ ਜਿਹੜਾ ਨਾ ਉਹ ਅਸੀਂ ਇਕੱਠਾ ਕਰਕੇ ਜਿੱਥੇ ਵੀ ਲੋੜ ਪਈ ਉੱਥੇ ਦੇਵਾਂਗੇ ਔਰ ਉਹ ਬਟਾਲਾ ਬਲੱਡ ਬੈਂਕ ਜਿਹੜਾ ਸਿਵਲ ਹਸਪਤਾਲ ਦਾ ਉੱਥੇ ਜਮ੍ਹਾਂ ਹੋਵੇਗਾ।
ਅਸੀਂ ਆਪਣੇ ਉਹਨਾਂ ਵੀਰਾਂ ਨੂੰ, ਉਹਨਾਂ ਯੋਧਿਆਂ ਨੂੰ, ਉਹਨਾਂ ਸੰਸਥਾਵਾਂ ਨੂੰ ਵੀ ਅਪੀਲ ਕਰਾਂਗੇ ਜਿਹੜੀਆਂ ਖੂਨਦਾਨ ਦੇ ਵਿੱਚ ਸਭ ਤੋਂ ਮੋਹਰੀ ਨੇ ਔਰ ਬਹੁਤ ਹੀ ਵੱਡੇ ਵੱਡੇ ਕੈਂਪ ਲਗਾਉਂਦੀਆਂ ਨੇ। ਸੋ ਇਸ ਵੇਲੇ ਲੋੜ ਹੈ, ਸਮਾਂ ਹੈ, ਔਰ ਤੁਸੀਂ ਵੀ ਨਿੱਤਰੋ ਮੈਦਾਨ ਦੇ ਵਿੱਚ ਔਰ ਕੋਸ਼ਿਸ਼ ਕਰੋ ਕਿ ਜੇ ਸਾਡੇ ਦੇਸ਼ ਦੇ ਜਵਾਨਾਂ ਨੂੰ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਕਿਤੇ ਖੂਨ ਦੀ ਲੋੜ ਪੈਂਦੀ ਹੈ ਤਾਂ ਫਿਰ ਤਗੜੇ ਹੋ ਕੇ ਪੰਜਾਬ ਦੇ ਵਿੱਚੋਂ ਇਹ ਜਿਹੜਾ ਖੂਨਦਾਨ ਮਹਾਦਾਨ ਹੈ, ਇਹਦੀ ਕਿਤੇ ਕਮੀ ਨਾ ਆਵੇ। ਸੋ ਤੁਸੀਂ ਵੀ ਹੁਣ ਜ਼ਰੂਰ ਨਿਕਲੋ। ਨਾਲ ਦੀ ਨਾਲ ਅਗਲੀ ਗੱਲ ਕਰੀਏ ਜੀ, ਮੌਜੂਦਾ ਮੌਕੇ ਦੇ ਵਿੱਚ ਨਾ ਕਈ ਲੋਕ ਆਪਦਾ ਚੋਂ ਅਵਸਰ ਬੜਾ ਲੱਭਦੇ ਨੇ, ਕਈ ਤੇ ਸਿਆਸੀ ਅਵਸਰ ਲੱਭੀ ਫਿਰਦੇ ਨੇ, ਕਈ ਤੇ ਇਸ ਵੇਲੇ ਇਸ ਹਮਲੇ ਨੂੰ ਲੈ ਕੇ ਸਾਰਾ ਕ੍ਰੈਡਿਟ ਆਪ ਲੈਣ ਦੇ ਚੱਕਰ 'ਚ ਆਪਣੀਆਂ ਫੋਟੋਆਂ ਲਾ ਕੇ ਹੁਣੇ ਹੀ ਸਿਆਸੀ ਫਾਇਦਾ ਲੈਣ ਦੇ ਵਿੱਚ ਵੀ ਪੈ ਗਏ ਨੇ ਜਨਾਬ। ਔਰ ਉੱਥੇ ਹੀ ਕੁਝ ਵਪਾਰੀ ਕਿਸਮ ਦੇ ਲੋਕ ਐਸੇ ਨੇ ਜਿਨ੍ਹਾਂ ਨੇ ਜਮ੍ਹਾਂਖੋਰੀ ਕਰਨੀ ਸ਼ੁਰੂ ਕਰ ਦਿੱਤੀ ਹੈ, ਮੁਨਾਫਾਕਾਰੀ ਕਰਨੀ ਸ਼ੁਰੂ ਕਰ ਦਿੱਤੀ ਹੈ। 10 ਰੁਪਏ ਦੀ ਚੀਜ਼ 50 ਰੁਪਏ ਦੇ ਵਿੱਚ ਵੇਚ ਰਹੇ ਨੇ। ਉਹ ਪਾਕਿਸਤਾਨੀ ਨੇ? ਉਹ ਤਾਂ ਇੰਡੀਅਨ ਨੇ। ਜੇ ਇੰਡੀਅਨ ਨੇ ਤੇ ਆਪਣੇ ਭਾਰਤ ਦੇ ਲੋਕਾਂ ਨੂੰ ਕਿਉਂ ਲੁੱਟ ਰਹੇ ਨੇ? ਜੇ ਉਹ ਭਾਰਤੀ ਨੇ, ਦੇਸ਼ ਪ੍ਰੇਮੀ ਨੇ, ਦੇਸ਼ ਦਾ ਸਾਥ ਦੇ ਰਹੇ ਨੇ, ਤਾਂ ਫਿਰ ਉਹ ਇਸ ਤਰੀਕੇ ਦੇ ਨਾਲ ਪਾਕਿਸਤਾਨ ਦਾ ਸਾਥ ਨਹੀਂ ਦੇ ਰਹੇ ਕਿਤੇ, ਉਹ ਦੇਸ਼ ਧਰੋਹੀ ਦਾ ਕੰਮ ਤਾਂ ਨਹੀਂ ਕਰ ਰਹੇ, ਆਪਣੇ ਹੀ ਭਰਾਵਾਂ ਨੂੰ ਲੁੱਟ ਕੇ, ਆਪਣੇ ਭਰਾਵਾਂ ਦੇ ਜਿਹੜੀ ਹੈ ਉਹਨਾਂ ਦੀਆਂ ਜੇਬਾਂ ਦੇ ਉੱਤੇ ਡਾਕਾ ਮਾਰ ਕੇ।
ਮੈਂ ਸਾਰੇ ਹੀ ਡਿਪਟੀ ਕਮਿਸ਼ਨਰ ਸਾਹਿਬਾਨ ਅਤੇ SSP ਸਾਹਿਬਾਨ ਨੂੰ ਬੇਨਤੀ ਕਰਦਾ ਹਾਂ ਕਿ ਜੇਕਰ ਤੁਹਾਨੂੰ ਕਿਤੇ ਵੀ ਕੋਈ ਕੰਪਲੇਂਟ ਆਉਂਦੀ ਹੈ ਜਮ੍ਹਾਂਖੋਰੀ ਦੀ, ਬਲੈਕ ਕਰਨ ਦੀ, ਔਰ ਉਹਨਾਂ 'ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਜਿੱਦਾਂ ਰਛਪਾਲ ਜੀ ਨੇ ਕਿਹਾ ਕਿ ਉਹ ਪਾਕਿਸਤਾਨ ਦਾ ਸਾਥ ਦੇ ਰਹੇ ਨੇ, ਉਹ ਸਾਡੇ ਦੇਸ਼ ਦੇ ਵਾਸੀਆਂ ਦਾ ਸਾਥ ਨਹੀਂ ਦੇ ਰਹੇ, ਉਹ ਵੱਡੇ ਲਾਲਚ ਵਿੱਚ ਪੈ ਗਏ ਨੇ ਔਰ ਉਹਨਾਂ ਨੂੰ ਮਿਸਾਲੀ ਸਜ਼ਾ ਦਿੱਤੀ ਜਾਵੇ। ਇਸ ਦੇ ਲਈ ਮੈਂ ਆਪਣੀ ਸੰਸਥਾ ਵੱਲੋਂ, ਮੈਂ ਜੋਗਿੰਦਰ ਅੰਗੁਰਾਲਾ ਆਪਣੀ ਸੰਸਥਾ ਵੱਲੋਂ ਮੈਂ ਇਹ ਬੇਨਤੀ ਕਰਦਾ ਹਾਂ ਕਿ ਜਿਹੜੇ ਜਿਹੜੇ ਲੋਕਾਂ ਦੇ ਨਾਲ ਇਹੋ ਜਿਹੀ ਘਟਨਾ ਵਾਪਰਦੀ ਹੈ, ਜਿਹੜੇ ਲੋਕ ਬਲੈਕ ਕਰ ਰਹੇ ਨੇ, ਜਿਹੜੇ ਲੋਕ ਜਮ੍ਹਾਂਖੋਰੀ ਕਰ ਰਹੇ ਨੇ ਔਰ ਜਿਹੜੇ ਲੋਕ ਆਪਣੀਆਂ ਚੀਜ਼ਾਂ ਨੂੰ ਡਬਲ ਜਾਂ ਤਿੰਨ ਗੁਣਾ ਕਰਕੇ ਵਧਾ ਕੇ ਵੇਚ ਰਹੇ ਨੇ, ਮੇਰਾ ਨੰਬਰ 99152 86073 'ਤੇ ਸੰਪਰਕ ਕਰੋ। ਮੈਂ ਚਾਹੁੰਦਾ ਹਾਂ ਕਿ ਉਹਨਾਂ ਨੂੰ ਮਿਸਾਲੀ ਸਜ਼ਾ ਦਿੱਤੀ ਜਾਵੇ, ਕਿਉਂਕਿ ਉਹ ਦੇਸ਼ ਧਰੋਹੀ ਨੇ, ਉਹਨਾਂ ਨਾਲ ਆਪਣੇ ਦੇਸ਼ ਦੇ ਲੋਕਾਂ ਨਾਲ ਕੋਈ ਪ੍ਰੇਮ ਨਹੀਂ ਹੈ।
ਮੁਨਾਫਾਖੋਰੀ ਕਰਨ ਵਾਲਿਓ ਸਾਵਧਾਨ, ਤੁਸੀਂ ਜਿਹੜੀ ਮਰਜ਼ੀ ਰਾਜਨੀਤਿਕ ਪਾਰਟੀ ਦੇ ਨਾਲ ਹੋਵੋ ਤੇ ਜਿਹੜਾ ਮਰਜ਼ੀ ਤੁਹਾਡੇ ਕੋਲ ਬਹਾਨਾ ਹੋਵੇ, ਹੁਣ ਜਸ਼ਨ ਮਨਾਉਣ ਦੀ ਬਹੁਤੀ ਲੋੜ ਨਹੀਂ ਹੈ ਕਿ ਜੰਗ ਲੱਗ ਗਈ ਹੈ ਤੇ ਤੁਹਾਨੂੰ ਪਤਾ ਨਹੀਂ ਕਿੰਨਾ ਕੁ ਮੁਨਾਫਾ ਹੋ ਜਾਣਾ, ਕਿੰਨਾ ਕੁ ਗੋਦਾਮਾਂ ਦੇ ਵਿੱਚ ਤੁਸੀਂ ਅਨਾਜ ਭਰ ਲਿਆ ਤੇ ਕਿੰਨਾ ਕੁਝ ਤੁਸੀਂ ਹੁਣ ਲੁੱਟੋਗੇ ਸਾਨੂੰ। ਜੇ ਤੁਸੀਂ ਇੱਦਾਂ ਦਾ ਕੰਮ ਕਰੋਗੇ ਤਾਂ ਫਿਰ ਦੇਸ਼ ਧਰੋਹੀ ਅਖਵਾਓਗੇ, ਕਿਉਂਕਿ ਤੁਸੀਂ ਦੇਸ਼ ਵਾਸੀਆਂ ਨੂੰ ਲੁੱਟ ਰਹੇ ਹੋ ਔਰ ਜੰਗ ਦੀ ਆੜ 'ਚ ਲੁੱਟ ਰਹੇ ਹੋ। ਫਿਰ ਤੁਹਾਡੇ ਤੇ ਪਾਕਿਸਤਾਨੀਆਂ 'ਚ ਕੋਈ ਫਰਕ ਨਹੀਂ ਰਹੇਗਾ। ਔਰ ਸਾਡਾ ਨੰਬਰ ਵੀ ਨੋਟ ਕਰੋ, ਚੈਨਲ ਦਾ ਨੰਬਰ ਨੋਟ ਕਰੋ, 98141 30977। ਔਰ ਅਸੀਂ ਆਪਣੇ ਦੇਸ਼ ਨਾਲ ਖੜ੍ਹੇ ਹਾਂ, ਦੇਸ਼ ਵਾਸੀਆਂ ਨਾਲ ਖੜ੍ਹੇ ਹਾਂ ਔਰ ਭਾਰਤ ਸਰਕਾਰ ਦੇ ਨਾਲ ਖੜ੍ਹੇ ਹਾਂ, ਪੰਜਾਬ ਸਰਕਾਰ ਨਾਲ ਖੜ੍ਹੇ ਹਾਂ, ਪ੍ਰਸ਼ਾਸਨ ਨਾਲ ਖੜ੍ਹੇ ਹਾਂ। ਫਿਰ ਨੰਬਰ ਨੋਟ ਕਰਿਓ, 98141 30977। ਤੁਹਾਨੂੰ ਲੱਗੇ ਕਿ ਤੁਹਾਡੇ ਆਸ-ਪਾਸ ਕੋਈ ਬੰਦਾ ਜਮਾਖੋਰੀ ਕਰ ਰਿਹਾ ਹੈ, ਮਾਲ ਸਟਾਕ ਕਰ ਲਿਆ ਹੈ, ਠੱਗੀ ਕਰਨ ਲੱਗਾ ਹੈ, 5 ਰੁਪਏ ਦੀ ਚੀਜ਼ 50 'ਚ ਵੇਚਣੀ ਸ਼ੁਰੂ ਕਰ ਦਿੱਤੀ ਹੈ, ਅਨਾਜ ਦੇ ਉੱਤੇ ਉਹਨੇ ਇਸ ਤਰੀਕੇ ਦੇ ਭੰਡਾਰ ਭਰ ਲਏ ਨੇ ਔਰ ਦੇਸ਼ ਵਾਸੀਆਂ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਿਹਾ ਹੈ, ਤਾਂ ਯਾਦ ਰੱਖਿਓ ਇਹ ਭਾਰਤ ਹੈ, ਪਾਕਿਸਤਾਨ ਨਹੀਂ। ਔਰ ਇਹ ਭਾਰਤ ਇਸ ਵੇਲੇ ਇੱਥੇ ਪੰਜਾਬ 'ਚ ਮਾਨ ਸਰਕਾਰ ਹੈ ਔਰ ਦੇਸ਼ 'ਚ ਮੋਦੀ ਸਰਕਾਰ ਹੈ ਔਰ ਇਹ ਬਰਦਾਸ਼ਤ ਕਦੀ ਨਹੀਂ ਹੋਏਗਾ ਕਿ ਹੋਵੇ ਉਹ ਭਾਰਤੀ ਤੇ ਕੰਮ ਕਰੇ ਪਾਕਿਸਤਾਨੀਆਂ ਵਾਲੇ, ਉਹ ਬਰਦਾਸ਼ਤ ਅਸੀਂ ਬਿਲਕੁਲ ਨਹੀਂ ਕਰਾਂਗੇ। ਸੋ ਇਹ ਨੰਬਰ ਨੋਟ ਕਰਿਓ। ਔਰ ਨਾਲ ਦੀ ਨਾਲ ਅੱਗੇ ਅਸੀਂ ਤੁਹਾਡੇ ਤੋਂ ਚੱਲਦੇ ਜੀ, ਮੈਂ ਨਾ ਕੱਲ੍ਹ ਦੀਆਂ ਤਸਵੀਰਾਂ ਦੇਖ ਰਿਹਾ, ਗੱਡੀਆਂ ਦੇ ਵਿੱਚ ਜਿਹੜੇ ਫੌਜੀ ਜਵਾਨ ਜਾ ਰਹੇ ਨੇ ਨਾ, ਉਹਨਾਂ ਦੇ ਵਿੱਚੋਂ ਕੁਝ ਜਵਾਨ ਨੇ ਜਿਨ੍ਹਾਂ ਦੀ ਅਜੇ ਮੁੱਛ ਵੀ ਨਹੀਂ ਫੁੱਟੀ ਜਨਾਬ, ਹੱਥ ਦੇ ਵਿੱਚ ਗੰਨ ਹੈ, ਜਜ਼ਬਾ ਹੈ ਔਰ ਦੇਸ਼ ਦੇ ਲਈ ਸ਼ਹਾਦਤ ਦਾ ਜਜ਼ਬਾ, ਲਾੜੀ ਮੌਤ ਨੂੰ ਵਿਆਹੁਣ ਵਾਸਤੇ ਤੇ ਮੌਤ ਦੀ ਘੋੜੀ ਤੇ ਚੜ੍ਹ ਬੈਠੇ ਨੇ। ਸ਼ਹਾਦਤ ਪਾਉਣ ਦਾ ਐਡਾ ਚਾਅ ਵਾ, ਚਿਹਰੇ ਤੇ ਕਿਤੇ ਡਰ ਨਹੀਂ ਹੈ, ਕਿਤੇ ਖੌਫ ਨਹੀਂ ਹੈ, ਮੁੱਛਾਂ ਵੀ ਨਹੀਂ ਫੁੱਟੀਆਂ। ਐਸੇ ਵੀ ਫੌਜੀ ਜਵਾਨ ਹੋਣਗੇ ਜਿਨ੍ਹਾਂ ਦੇ ਵਿਆਹ ਨੂੰ 2 ਮਹੀਨੇ ਹੋਏ ਨੇ, ਐਸੇ ਵੀ ਹੋਣਗੇ ਜਿਨ੍ਹਾਂ ਦੀ ਅਜੇ ਮੰਗਣੀ ਹੋਈ ਹੋਈ ਹੈ, ਐਸੇ ਵੀ ਹੋਣਗੇ ਜਿਨ੍ਹਾਂ ਦੇ ਵਿਆਹ ਨੂੰ 3 ਮਹੀਨੇ, ਕਿਸੇ ਨੂੰ 6 ਮਹੀਨੇ, ਕਿਸੇ ਨੂੰ 5 ਮਹੀਨੇ ਤੇ ਕਿਸੇ ਦੇ ਘਰ ਦੇ ਵਿੱਚ ਕੋਈ ਸਾਲ 1.5 ਸਾਲ ਦਾ ਬੱਚਾ ਵੀ ਹੋਏਗਾ। ਸੋ ਸਾਨੂੰ ਪੂਰੇ ਦੇਸ਼ ਵਾਸੀਆਂ ਨੂੰ ਇੱਕ ਕਿਸਮ ਦੀ ਲੋੜ ਹੈ ਕਿ ਇਸ ਵੇਲੇ ਅਸੀਂ ਉਹਨਾਂ ਫੌਜੀ ਜਵਾਨਾਂ ਦੇ ਪਰਿਵਾਰਾਂ ਦੇ ਹੌਸਲਾ ਅਫਜ਼ਾਈ ਕਰੀਏ, ਉਹਨਾਂ ਦੇ ਕੋਲ ਪਹੁੰਚੀਏ ਔਰ ਉਹਨਾਂ ਦੇ ਪਰਿਵਾਰਾਂ ਦੇ ਨਾਲ ਖੜੀਏ, ਕਿਉਂਕਿ ਬਹੁਤ ਸਾਰੀਆਂ ਐਸੀਆਂ ਫੌਜਣਾਂ ਵੀ ਨੇ, ਫੌਜਣਾਂ ਕਹਿ ਰਿਹਾ ਮੈਂ, ਤੇ ਜਿਹੜੀਆਂ ਮੰਗੇਤਰਾਂ ਨੇ ਉਹ ਵੀ ਹੋ ਸਕਦੀਆਂ ਨੇ, ਵੀ ਜਿਹੜੀਆਂ ਰੋਜ਼ ਸ਼ੀਸ਼ਾ ਵੀ ਦੇਖਦੀਆਂ ਹੋਣੀਆਂ ਨੇ, ਆਪਣੀ ਮਾਂਗ ਦੇ ਵਿੱਚ ਸੰਦੂਰ ਵੀ ਦੇਖਦੇ ਹੋ, ਆਪਰੇਸ਼ਨ ਸੰਦੂਰ, ਸੋ ਇਸ ਆਪਣੀ ਜਿਹੜੀ ਤੁਹਾਡੀ ਮੰਗ ਹੈ ਉਹਦੇ ਵਿੱਚ ਸੰਦੂਰ ਵੀ ਦੇਖਦੀਆਂ ਹੋਣੀਆਂ ਨੇ ਵੀ ਅੱਜ ਤੇ ਮੇਰੇ ਕੋਲ ਸਹੀ ਸਲਾਮਤ ਹੈ, ਗੁਰੂ ਦਾ ਸ਼ੁਕਰਾਨਾ ਵੀ ਕਰਦੀਆਂ ਹੋਣਗੀਆਂ, ਪਰ ਇਹ ਸਵੇਰੇ ਫਿਰ ਵੇਖਦੀਆਂ ਹੋਣਗੀਆਂ ਵੀ ਕੀ ਬਣਿਆ ਤੇ ਕੀ ਨਹੀਂ ਬਣਿਆ। ਸੋ ਅਸੀਂ ਚਾਹੁੰਦੇ ਹਾਂ ਕਿ ਆਪਰੇਸ਼ਨ ਸੰਦੂਰ ਇੰਨਾ ਸਕਸੈਸਫੁਲ ਹੋਵੇ ਕਿ ਸਾਡੇ ਦੇਸ਼ ਦਾ ਇੱਕ ਵੀ ਫੌਜੀ ਜਵਾਨ ਬਿਨਾਂ ਕਿਸੇ ਸ਼ਹਾਦਤ ਦੇ ਇਸ ਆਪਰੇਸ਼ਨ 'ਚ ਸਕਸੈਸਫੁਲ ਹੋਵੇ। ਔਰ ਮੈਂ ਤੁਹਾਡੇ ਤੋਂ ਚਾਹੁੰਦਾ ਕਿ ਜਿਹੜੇ ਸਾਡੇ ਇਹ ਫੌਜੀਆਂ ਦੇ ਪਰਿਵਾਰ ਨੇ, ਇਹਨਾਂ ਦਾ ਮਾਨ ਸਨਮਾਨ ਬੇਹੱਦ ਜ਼ਰੂਰੀ ਹੈ।
ਇਸ ਦੇ ਲਈ ਕੱਲ੍ਹ ਅਸੀਂ ਇੱਕ ਪ੍ਰੋਗਰਾਮ ਮਜ਼ਬੂਤ ਰਾਸ਼ਟਰ ਸੰਗਠਨ ਵੱਲੋਂ ਭਾਰਤੀ ਫੌਜਾਂ ਨੂੰ ਸਲਾਮ, ਭਾਰਤੀ ਫੌਜਾਂ ਨੂੰ ਸਲਾਮ, ਇਹ ਪ੍ਰੋਗਰਾਮ ਰੱਖਿਆ ਸੀ, ਜਿਹਦੇ ਵਿੱਚ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਆਈਆਂ ਸੀ। ਉਹਦੇ ਵਿੱਚ ਅਸੀਂ ਇੱਕੋ ਸੰਦੇਸ਼ ਦਿੱਤਾ ਸੀ ਕਿ ਅਸੀਂ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਜੇਕਰ ਕਿਸੇ ਨੂੰ ਕਿਸੇ ਵੀ ਕਿਸਮ ਦੀ ਲੋੜ ਹੈ ਤੇ ਉਹਦੀ ਲੋੜ ਪੂਰੀ ਕਰੀਏ।
ਜੀ।
ਸੰਸਥਾਵਾਂ ਜਿਹੜੀਆਂ ਨੇ ਉਹਨਾਂ ਦਾ ਇਹੋ ਫਰਜ਼ ਬਣਦਾ ਇਸ ਵੇਲੇ ਕਿ ਅਸੀਂ ਇੱਕ ਦੂਜੇ ਦੇ ਕੰਮ ਆ ਕੇ ਆਪਸੀ ਭਾਈਚਾਰਕ ਏਕਤਾ ਬਣਾ ਕੇ ਰੱਖੀਏ, ਔਰ ਖਾਸ ਕਰਕੇ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀਆਂ ਹਦਾਇਤਾਂ ਆਉਂਦੀਆਂ ਨੇ ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ, ਕਿਉਂਕਿ ਜੇਕਰ ਸਾਡਾ ਦੇਸ਼ ਬਚੇਗਾ ਤਾਂ ਅਸੀਂ ਬਚਾਂਗੇ। ਦੇਸ਼ ਨੂੰ ਬਚਾਉਣ ਦੇ ਲਈ ਹਰ ਭਾਰਤੀ ਦਾ, ਹਰ ਪੰਜਾਬੀ ਦਾ ਫਰਜ਼ ਬਣਦਾ ਕਿ ਉਹ ਅੱਗੇ ਆਵੇ। ਜੈ ਹਿੰਦ, ਜੈ ਭਾਰਤ।
ਅਸੀਂ ਆਖਰੀ ਦੇ ਵਿੱਚ ਇੱਕ ਦੋ ਨਾਅਰੇ ਨੇ ਜਿਹੜੇ ਅੰਗੁਰਾਲਾ ਸਾਹਿਬ ਉਹ ਜ਼ਰੂਰ ਲਾਵਾਂਗੇ। ਭਾਰਤੀ ਫੌਜ ਭਾਰਤੀ ਫੌਜ ਭਾਰਤ ਮਾਤਾ ਕੀ ਭਾਰਤ ਮਾਤਾ ਕੀ ਪਾਕਿਸਤਾਨ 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 ਭਾਰਤੀ ਫੌਜ ਸੋ ਇਹਦੇ ਨਾਲ ਹੀ ਦਿਓ ਇਜਾਜ਼ਤ, ਔਰ ਅਸੀਂ ਚਾਹਾਂਗੇ ਕਿ ਇਹ ਨਾਅਰੇ ਗੂੰਜਣੇ ਚਾਹੀਦੇ ਨੇ, ਪਾਕਿਸਤਾਨ ਦੇ ਕੰਨਾਂ ਤੱਕ ਇਹ ਗੱਲ ਜਾਣੀ ਚਾਹੀਦੀ ਹੈ ਕਿ ਭਾਰਤੀ ਫੌਜ ਜਿੰਦਾਬਾਦ ਹੈ, ਜਿੰਦਾਬਾਦ ਸੀ ਤੇ ਜਿੰਦਾਬਾਦ ਹੀ ਰਹੇਗੀ।
ਜਿੰਦਾਬਾਦ, ਜਿੰਦਾਬਾਦ, ਜੈ, ਜੈ, ਮੁਰਦਾਬਾਦ, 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 ਜਿੰਦਾਬਾਦ। ਰਹੇਗੀ।
ਔਰ ਹਮੇਸ਼ਾ ਯਾਦ ਰੱਖਿਓ ਕਿ ਸਾਡੀ ਜਲ ਸੈਨਾ, ਥਲ ਸੈਨਾ ਤੇ ਹਵਾਈ ਸੈਨਾ, ਇਹਨਾਂ ਨੇ ਆਪਣੇ ਜਲਵੇ ਵਿਖਾ ਦਿੱਤੇ ਨੇ। ਕਹਿੰਦੇ ਆ ਨਾ, ਕਹਿਣਾ ਧੀ ਨੂੰ ਤੇ ਸੁਣਾਉਣਾ ਨਹੁੰ ਨੂੰ।
ਨੋ
ਅਸਲ ਦੇ ਵਿੱਚ ਪਾਕਿਸਤਾਨ ਤੇ ਜਿਹੜੇ ਇਸ ਵੇਲੇ ਹਮਲੇ ਹੋ ਰਹੇ ਨੇ ਨਾ, ਅਸਲ 'ਚ ਅਸੀਂ 10 ਡਰੈਂਗਰ ਨੂੰ ਦਏ ਆ ਵੀ ਚਾਈਨਾ ਨੂੰ ਸਮਝਾਉਣ ਡਏ ਆ ਵੀ ਕਿਤੇ ਭੁਲੇਖੇ ਭੁਲੂਖੇ ਆਪਣੇ ਦੂਰ ਕੱਢ ਲਓ, ਜਿਹੜੀਆਂ ਅੱਖਾਂ 'ਚ ਗਿੱਡ ਆਈ ਹੈ ਕੱਢ ਲਓ। ਜਿਹੜਾ ਤੁਸੀਂ ਸੋਚ ਕੇ ਬੈਠੇ ਸੀ ਨਾ ਕਿ ਖਨੀ ਜਿਹੜੇ ਇੰਡੀਆ ਵਾਲੇ ਨੇ ਇਹਨਾਂ ਦੇ ਪੱਲੇ ਕੁਝ ਹੈ ਨਹੀਂ, ਤਾਂ ਫਿਰ ਤੁਸੀਂ ਹੁਣ ਚਾਈਨਾ ਵਾਲੇ ਹੋ, ਤੁਹਾਨੂੰ ਪਤਾ ਤੁਹਾਡਾ ਸਮਾਨ ਪਾਕਿਸਤਾਨ ਨੂੰ ਤੁਸੀਂ ਦਿੱਤਾ ਹੀ ਤੇ ਚਾਈਨਾ ਦੇ ਸਮਾਨ ਦਾ ਤਾਂ ਕੋਈ ਭਰੋਸਾ ਹੁੰਦਾ ਨਹੀਂ, ਤਾਂ ਤੁਹਾਡਾ ਸਾਰਾ ਸਮਾਨ ਫੇਲ ਹੋ ਗਿਆ। ਤੇ ਇੰਡੀਆ ਜਿੰਦਾਬਾਦ ਹੈ, ਭਾਰਤ ਜਿੰਦਾਬਾਦ ਹੈ, ਹਿੰਦੁਸਤਾਨ ਜਿੰਦਾਬਾਦ ਹੈ। ਔਰ ਇਸ ਵੇਲੇ ਸਾਡੀ ਹਵਾਈ ਸੈਨਾ, ਥਲ ਸੈਨਾ ਤੇ ਜਲ ਸੈਨਾ ਜਿੰਦਾਬਾਦ।
ਜਿੰਦਾਬਾਦ।